ਤੇ ਦੋਨੇ ਧਰਾਂ ਨੂੰ ਇੱਥੇ ਰੈਫਰ ਕੀਤਾ ਔਰ ਇੱਥੇ ਦਾਖਲ ਹੋਈਆਂ ਕਿੰਨੇ ਕਿ ਪੇਸ਼ੈਂਟ ਆਏ ਚਾਰ ਇੱਕ ਪਾਸਿਓਂ ਆਏ ਤਿੰਨ ਇੱਕ ਪਾਸਿਓਂ ਸੱਤ ਹੈਗੇ ਨਾ ਗੋਲੀ ਦਾ ਕੋਈ ਸ਼ੋਰ ਨਹੀਂ ਨਹੀਂ ਇਹ ਮੂੰਜਵਾਂ ਨੇ ਕਹਿੰਦੇ ਪਏ ਡਾਕਟਰ ਸਾਹਿਬ ਨਾਲ ਪੁੱਛਦੇ ਆ ਡਾਕਟਰ ਸਾਹਿਬ ਨੂੰ ਮਿਲ ਰਿਹਾ ਮੈਂ ਹਾਂ ਲੜਾਈ ਇਹਨਾਂ ਦੀ ਹੋਈ ਹੈ ਦੋ ਗਰੁੱਪਸ ਦੀ ਕੋਈ ਵੀ ਕੋਈ ਗੱਲ ਦੱਸ ਰਿਹਾ ਬਸ ਉਹ ਲੜਾਈ ਸਾਡੀ ਹੋਈ ਸਾਡੀ ਲੱਗਦੀ ਸੀ ਲੱਗਦੀ ਸੀ ਬਸ ਇੰਨੀ ਗੱਲ ਹੀ ਕਰ ਰਹੇ ਹੋਰ ਕੁਝ ਸਾਡੇ ਕੋਲ ਇਥੇ 7 ਪੇਸ਼ੈਂਟ ਜਿਹੜੇ ਸਿਵਲ ਹਸਪੀਟਲ ਸ਼ਾਰਪੁਰ ਚ ਐਡਮਿਟ ਹੋਏ ਆ ਜਿਨ੍ਹਾਂ ਚੋਂ ਕਿ 4 ਗਨ ਸ਼ਾਟ ਇੰਜਰੀ ਸੀਗੀਆਂ ਬਾਕੀ ਜਿਹੜੇ ਐਮ ਐਲ ਸੀ ਮਲਟੀਪਲ ਇੰਜਰੀਜ਼ ਦੇ ਨਾਲ ਐਡਮਿਟ ਹੋਏ ਆ ਇਸ ਦਿਨ ਸ਼ਾਰਪਰੀ ਆਈਸੀ ਜਾਂ ਮਾਲਪੁਰ ਵੀ ਨਚੁਕੇ ਆ ਤਿੰਨ ਤੇ ਜਿਹੜੇ ਗਨ ਸ਼ਾਟ ਵਾਲੇ ਸੀ ਉਹ ਡਾਇਰੈਕਟ ਸਾਡੇ ਕੋਲ ਆਏ ਲਾਈਫ ਸੇਵਿੰਗ ਦੇ ਵਿੱਚ ਉਹਨਾਂ ਦਾ ਫਿਰ ਇੱਥੇ ਹੀ ਪਰਚਾ ਕੱਟਿਆ ਗਿਆ ਤੇ ਇੱਕ ਜਿਹੜਾ ਸੀਗਾ ਉਹ ਮਾਲਪੁਰ ਤੋਂ ਹੀ ਕਟਵਾ ਕੇ ਆਇਆ ਸੀ ਇੰਸੂ ਨੇ ਕੀ ਖਲਾਸਿਆ ਸਟੇਬਲ ਹੈਗੇ ਉਹਨਾਂ ਚੋਂ ਇੱਕ ਜਿਹਦੇ ਸ਼ੋਲਡਰ ਤੇ ਔਰ ਨੈਕ ਲਾਈਨ ਤੇ ਲੱਗੀ ਹੈਗੀ ਥੋੜੀ ਇੰਜਰੀ ਉਹਨੂੰ ਅੰਡਰ ਆਬਜ਼ਰਵੇਸ਼ਨ ਰੱਖ ਕੇ ਅਸੀਂ ਦੇਖਣਾ ਕਿ ਇੱਥੇ ਅਗਰ ਹੋ ਸਕਦਾ ਹੋਇਆ ਤੇ ਇੱਥੇ ਹੀ ਰੱਖਾਂਗੇ ਨਹੀਂ ਤਾਂ ਉਹਨੂੰ ਰੈਫਰ ਕਰ ਸਕਦੇ ਹਾਂ